ਲੈ ਆ ਵੇਖ ਲੈ ਕੁੜੀ ਦਾ ਹਾਲ, ਸੂਰਜ ਕਿੱਥੇ ਚੜ੍ਹ ਆਇਆ ਇੰਨਾ ਤੇ ਅਜੇ ਤੱਕ ਸੁੱਤੀ ਲੰਮੀਆਂ ਤਾਣ ਕੇ। ਉਹਦਾ ਚਾਅ ਵੇਖ ਕਿੰਨਾ ਇਹਨੂੰ ਹੈ, ਛੇਤੀ ਮੰਮੀ ਫੋਨ ਕਰ ਦੇ, ਛੇਤੀ ਫੋਨ ਕਰ ਦੇ, ਮੈਂ ਜਾਣਾ ਵਾ। ਜੱਸ
ਹਾਂਜੀ ਮੰਮੀ।
ਪੁੱਤ ਮੇਰੀ ਗੱਲ ਸੁਣ, ਤੂੰ ਅੱਜ ਸੈਂਟਰ ਜਾਣਾ ਪਹਿਲੇ ਦਿਨ ਹੈ ਤੇ ਟਾਈਮ ਵੇਖ ਕਿੰਨਾ ਹੋ ਗਿਆ।
ਮੰਮੀ ਮੇਰਾ ਦਿਲ ਨਹੀਂ ਕਰਨ ਡਿਆ ਹੈਗਾ ਉੱਠਣ ਨੂੰ।
ਲੈ ਉਦੋਂ ਦੀ ਤੂੰ ਤਰਲੇ ਲੈਣ ਡਈ ਆ, ਮੰਮੀ ਨਵ ਜਾਂਦੀ ਆ, ਮੈਂ ਘਰੇ ਹੀ ਆ, ਇੰਨੇ ਦਿਨ ਹੋ ਗਏ ਆ, ਛੇਤੀ ਪਤਾ ਕਰੋ। ਜੇ ਹੁਣ ਪਤਾ ਕਰ ਲਿਆ, ਅਗਲੀ ਨੇ ਕਹਿ ਤਾ ਵੀ ਸਵੇਰੇ ਘੱਲ ਦਿਓ, ਤੇ ਹੁਣ ਤੂੰ ਉੱਠਣ ਦਾ ਨਾਂ ਲੈਣ ਡਈ।
ਕੱਲ ਨੂੰ ਚੱਲ ਜੂੰਗੀ, ਅੱਜ ਦਾ ਦਿਨ ਛੁੱਟੀ ਕਰ ਲੈਣ ਦਿਓ।
ਨਹੀਂ ਨਹੀਂ, ਕੱਲ ਵੀ ਇਦਾਂ ਹੀ ਹੋਣਾ ਵਾ, ਠੀਕ ਆ ਨਾ? ਸਵੇਰੇ ਉੱਠਣ ਨੂੰ ਕਿਹਦਾ ਜੀ ਕਰਦਾ ਵਾ? ਨਾਲੇ ਹੁਣ ਛੇਤੀ ਉੱਠਣ ਦੀ ਆਦਤ ਪਾ, ਜਿੰਨੀਆਂ ਚੰਗੀਆਂ ਆਦਤਾਂ ਪਾ ਲੇਂਗੀ ਉਨੀ ਚੰਗੀ ਰਹਿ ਜਾਏਂਗੀ ਤੂੰ।
ਚਲੋ ਠੀਕ ਆ, ਫਿਰ ਉੱਠਦੀ ਆ ਮੈਂ।
ਉੱਠ ਕੇ ਤੇ ਨਹਾ ਲਾ, ਮੈਂ ਰੋਟੀ ਪਕਾਈ ਆ ਤੇ ਨਾਲੇ ਚਾਹ ਵੀ ਧਰੀ ਆ, ਉੱਠ ਤਾਂ।
ਕੋਈ ਨਹੀਂ, ਉੱਠ ਜਾਂਦੀ ਆ।
ਆਹ
ਚੱਲ ਚੰਗਾ ਕੀਤਾ ਮੰਮੀ ਨੇ ਠਾਤਾ, ਨਹੀਂ ਤੇ ਮੈਨੂੰ ਤਾਂ ਰੋਜ਼ ਹੀ ਇਦਾਂ ਹੋਣਾ ਸੀ ਕਿ ਮੈਂ ਨਾ ਹੀ ਜਾਵਾਂ ਤਾਂ ਚੰਗੀ ਗੱਲ ਆ। ਚੱਲ ਸਿਰ ਸੁਰ ਵਾ ਕੇ ਤੇ ਚੱਲ ਜਾਂਦੀ ਆ।
ਜੱਸ ਹੋ ਗਈ ਤਿਆਰ ਪੁੱਤ?
ਹਾਂਜੀ ਮੰਮੀ। ਹੋ ਗਈ ਆ, ਬਸ ਸਿਰ ਵਾ ਲਿਆ ਵਾ।
ਅੱਛਾ ਇੱਥੇ ਬਹਿ ਮੇਰੀ ਧੀ, ਤੈਨੂੰ ਦਿੰਨੀ ਆ ਸੂਟ ਮੈਂ।
ਮੇਰੀ ਚੁੰਨੀ ਵੀ ਦੇ ਦਿਓ ਆਹ ਸੂਟ ਨਾਲ ਦੀ।
ਆਹ ਲੈ ਚੁੰਨੀ ਆਪਣੀ, ਆਹ ਲੈ ਫੜ। ਆਹ ਨਾ ਤੇਰੀ ਨਾਨੀ ਨੇ ਸੂਟ ਦਿੱਤੇ ਸੀ ਮੈਨੂੰ, ਠੀਕ ਵਾ? ਇੱਕ ਆਹ ਈ ਓ, ਇੱਕ ਤੇਰਾ ਵਾ ਤੇ ਇੱਕ ਮੇਰਾ ਵਾ।
ਮੰਮੀ ਇਹ ਤੇ ਨਵੇਂ ਸੂਟ ਵਾ, ਮੈਂ ਤਾਂ ਅਜੇ ਸਿੱਖੇ ਵੀ ਨਹੀਂ ਆ ਤੇ ਮੈਂ ਐਵੇਂ ਖਰਾਬ ਨਾ ਕਰਦਾ।
ਆ ਲੈ, ਉਹ ਕਿਤੇ ਨਹੀਂ ਖਰਾਬ ਹੋ ਚੱਲੇ, ਕੋਈ ਗੱਲ ਨਹੀਂ। ਹੁਣ ਹੱਥ ਪੈਰ ਮਾਰੇਗੀ ਤੇ ਫੇਰ ਹੀ ਕੁਛ ਨਾ ਕੁਛ ਆਊਗਾ, ਏਦਾਂ ਕਿੱਦਾਂ ਆਊਗਾ?
ਤੁਸੀਂ ਹਲਕੇ ਜਿਹੇ ਲੈ ਦੇਣੇ ਸੀ ਸੂਟ।
ਕੋਈ ਦਿੰਦਾ ਪੁੱਤ ਆਪਣੇ ਸੀਣ ਵਾਸਤੇ ਹੈ? ਹਲਕੇ ਹੁਣ ਆਪਾਂ ਕਿੱਥੋਂ ਲਿਆਉਣੇ ਆ? ਆ ਹੈਗੇ ਆ, ਕੋਈ ਗੱਲ ਨਹੀਂ, ਕਟਿੰਗ ਤੈਨੂੰ ਉਹਨੇ ਆਂਟੀ ਨੇ ਦੱਸ ਦੇਣੀ ਆ ਤੇ ਤੂੰ ਸੀਣਾ ਹੀ ਮਾਰਨੀਆਂ ਵਾ ਤੇ ਬਾਕੀ ਤੈਨੂੰ ਕੰਮ ਉਹਨੇ ਦੱਸੀ ਜਾਣਾ ਨਾਲੋਂ ਨਾਲ, ਚੰਗਾ?
ਚਲੋ ਕੋਈ ਨਹੀਂ, ਫਿਰ ਵੇਖ ਲੈਣੀ ਆ, ਪਹਿਲਾਂ ਇੱਕ ਕਰਕੇ ਦੇਖੂੰਗੀ ਨਾ, ਫਿਰ ਦੂਜਾ ਕਰੂੰਗੀ।
ਆਹ ਆਹੋ, ਤੇ ਆ ਥੋੜੇ ਬਹੁਤੇ ਹੋਰ ਵੀ ਮੇਰੇ ਕੋਲ ਕੱਪੜੇ ਹੈਗੇ ਨਿੱਕੇ ਨਿੱਕੇ, ਤੇ ਉਹ ਵੀ ਮੈਂ ਪਾ ਤੇ, ਕੈਂਚੀ, ਇੰਚੀ ਟੇਪ, ਸਾਰਾ ਕੁਛ ਵਿੱਚ ਪਾਤਾ ਮੈਂ, ਠੀਕ ਵਾ?
ਚਲੋ ਠੀਕ ਆ ਫਿਰ, ਠੀਕ ਆ ਠੀਕ ਆ।
ਆਹ ਵੇਖ ਲੈ ਸਾਰਾ ਸਮਾਨ ਹੈਗਾ ਈ ਉਹ, ਤੇ ਲੈ ਮੈਂ ਵਿੱਚ ਹੀ ਪਾ ਦਾਂ।
ਆਹ ਵਿੱਚ ਹੀ ਪਾ ਦਿਓ ਫਿਰ, ਮੈਂ ਬੈਗ ਲੈ ਜੂੰਗੀ।
ਇੰਨਾ ਕੁ ਕਿੱਥੇ ਫੜੀ ਜਾਏਗੀ ਫਿਰ, ਹਨਾ?
ਔਰ ਫਿਰ ਮੈਂ ਉੱਥੇ ਰੱਖ ਆਉਂਗੀ, ਅੱਧੇ ਕੁ ਲੈ ਆਉਂਗੀ ਸਾਰੇ, ਫਿਰ ਮੈਂ ਕੀ ਕਰ ਹੋਰ ਉੱਥੇ ਰੱਖ ਆਉਂਗੀ ਸਮਾਨ।
ਹਾਂ ਨਹੀਂ, ਇਹ ਬੈਗ ਰੱਖ ਆਈ ਉੱਥੇ ਹੀ। ਆਹੋ, ਆਪਣੀ ਕੈਂਚੀ ਕੁੰਚੀ ਸਾਰਾ ਕੁਛ ਰੱਖ ਆਈ। ਤੇ ਕੋਈ ਨਹੀਂ, ਥੋੜੇ ਕੁ ਦਿਨ ਖਲੋ ਜਾ ਪੁੱਤ, ਤੈਨੂੰ ਮਸ਼ੀਨ ਵੀ ਲੈ ਦਿੰਨੇ ਆ, ਚੰਗਾ?
ਚਲੋ ਮੰਮੀ ਕੋਈ ਨਹੀਂ, ਉੱਥੇ ਹੋਣੀ ਆ ਮਸ਼ੀਨ।
ਚੱਲ ਹੁਣੀ ਤੇ ਹੈਗੀ, ਆਪਣੀ ਚੀਜ਼ ਦਾ ਪੁੱਤ ਸੁੱਖ ਹੁੰਦਾ ਵਾ। ਅਗਲੇ ਦੀ ਜਦੋਂ ਬਗਾਨੀ ਚੀਜ਼ ਫੜਨੀ, ਅਗਲੇ ਨੇ ਆਪ ਵੀ ਕੰਮ ਕਰਨਾ ਹੁੰਦਾ ਵਾ, ਠੀਕ ਆ ਨਾ?
ਆਹੋ ਇਹ ਤਾਂ ਹੈ। ਹਾਂਜੀ।
ਤੇ ਕੋਈ ਨਹੀਂ, ਇੱਕ ਦੋ ਦਿਨ ਖਲੋ ਜਾ ਤੇ ਤੈਨੂੰ ਮੈਂ ਮਸ਼ੀਨ ਲੈ ਦਿੰਨੀ ਆ, ਤੇ ਮੁੜ ਕੇ ਚੱਲ ਉੱਥੇ ਲੈ ਜੀ ਮਸ਼ੀਨ ਆਪਣੀ ਚੁੱਕ ਕੇ ਤੂੰ।
ਆਹੋ, ਡੈਡੀ ਨੂੰ ਕਿਹਾ ਵੀ ਉੱਥੋਂ ਲੈ ਕੇ ਫਿਰ ਉੱਥੇ ਛੱਡ ਆਉਣਗੇ, ਮੈਂ ਇੱਥੋਂ ਕਿੱਥੋਂ ਲੈ ਕੇ ਜਾਊਂਗੀ?
ਹੈਂ ਆਹੋ ਸਵੇਰ ਦੀ ਗਈ। ਆਹੋ, ਤੇ ਹੁਣ ਤੂੰ ਸਵੇਰੇ ਚੱਲ ਜਾ ਕਰਨਾ ਤੇ ਸ਼ਾਮਾਂ ਨੂੰ ਆਇਆ ਕਰਨਾ ਵਾ।
ਹਾਂਜੀ।
ਹੈਂ, ਤੇ ਇੱਕ ਗੱਲ ਮੇਰੀ ਧਿਆਨ ਨਾਲ ਸੁਣੀ, ਅੱਗੇ ਤਾਂ ਪੁੱਤ ਤੇਰੇ ਨਾਲ ਨਵ ਜਾਂਦੀ ਹੁੰਦੀ ਸੀਗੀ ਤੇ ਸਾਨੂੰ ਟੈਨਸ਼ਨ ਨਹੀਂ ਹੁੰਦੀ ਵੀ ਦੋਵੇਂ ਇਕੱਠੀਆਂ ਤੁਹਾਡਾ ਸਾਥ ਹੈਗਾ ਸੀਗਾ, ਤੇ ਹੁਣ ਪੁੱਤ ਤੂੰ ਕੱਲੀ ਆ ਤੇ ਦੁਨੀਆ ਬੜੀ ਧੋਖੇਬਾਜ਼ ਵਾ, ਕਦੀ ਕਿਸੇ ਦੀ ਗੱਲ 'ਚ ਨਾ ਆਵੀਂ ਚੰਗਾ, ਭਾਵੇਂ ਕੋਈ ਬੰਦਾ ਹੋਵੇ ਤੇ ਭਾਵੇਂ ਕੋਈ ਬੁੱਢੀ ਹੋਵੇ, ਠੀਕ ਆ ਨਾ?
ਮੰਮੀ, ਤੁਸੀਂ ਐਵੇਂ ਟੈਨਸ਼ਨ ਲੈਣ ਡਏ, ਮੈਂ ਕਿਹੜਾ ਨਿਆਣੀ ਆ, ਮੈਨੂੰ ਪਤਾ ਵਾ ਸਾਰਾ।
ਪੁੱਤ ਓਦਾਂ ਤਾਂ ਤੂੰ ਸਿਆਣੀ ਆ, ਪਰ ਫੇਰ ਵੀ ਮੈਂ ਤੇਰੀ ਮਾਂ ਵਾਂ ਨਾ, ਮਾਵਾਂ ਨੂੰ ਫਿਕਰ ਹੁੰਦਾ ਵਾ, ਮੇਰਾ ਫਰਜ਼ ਵਾ ਪੁੱਤ ਕਹਿਣ ਦਾ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਇੱਦਾਂ ਸਿੱਧੀ ਜਾਇਆ ਕਰੂ ਤੇ ਸਿੱਧੇ ਹੀ ਆਇਆ ਕਰੂੰਗੀ।
ਆਹੋ, ਤੇ ਜਦੋਂ ਪਹੁੰਚੇਂਗੀ ਨਾ ਤੇ ਆਂਟੀ ਦਾ ਫੋਨ ਲੈ ਕੇ ਮੈਨੂੰ ਫੋਨ ਕਰਕੇ ਦੱਸਦੀ ਮੈਂ ਪਹੁੰਚ ਗਈ ਆ।
ਕੋਈ ਨਹੀਂ, ਮੈਂ ਫੋਨ ਲੈ ਕੇ ਕਰ ਦੂੰਗੀ।
ਆਹੋ, ਤੇ ਦੂਜਾ ਜਿਹੜਾ ਫੋਨ ਆ ਜਾਂਦਾ ਚਾਰ ਪੰਜ ਸੌ ਦਾ, ਉਹ ਤੈਨੂੰ ਲੈ ਦਿੰਨੇ ਆ। ਹੈਂ?
ਨਹੀਂ, ਕੀ ਕਰਨਾ ਵਾ, ਮੈਂ ਉੱਥੇ ਪਹੁੰਚ ਕੇ ਕਰ ਹੀ ਲਿਆ ਕਰਨਾ ਤੁਹਾਨੂੰ।
ਨਹੀਂ ਨਹੀਂ ਪੁੱਤ ਮੇਰੀ ਗੱਲ ਸੁਣ, ਕਿਤੇ ਰਾਹ 'ਚ ਲੋੜ ਪੈ ਜੇ ਹਨਾ, ਤੇ ਕੋਲ ਫੋਨ ਜ਼ਰੂਰੀ ਆ, ਤੈਨੂੰ ਫੋਨ ਲੈ ਦਿੰਨੇ ਆ ਤੇ ਨਾਲੇ ਮਸ਼ੀਨ ਲੈ ਦਿੰਨੇ ਆ, ਦੋ ਕੰਮ ਤੇਰੇ ਆਪਾਂ ਕਰ ਦਿੰਨੇ ਆ।
ਚਲੋ
ਤੇ ਚੱਲ ਤੂੰ ਰੋਟੀ ਖਾ ਆਣ ਕੇ ਰਸੋਈ 'ਚ ਆ ਜਾ।
ਚਲੋ ਠੀਕ ਹੈ।
ਲੈ ਪੁੱਤ ਮੇਰੀ ਗੱਲ ਸੁਣ, ਧਿਆਨ ਨਾਲ ਜਾਈ ਹੁਣ ਚੰਗਾ, ਤੇ ਨਾਲੇ ਨਾ ਤਰ੍ਹਾਂ ਤਰ੍ਹਾਂ ਦੀਆਂ ਕੁੜੀਆਂ ਆਉਂਦੀਆਂ ਤੇ ਧਿਆਨ ਨਾਲ ਆਪਣਾ ਸਮਾਨ ਰੱਖੀ।
ਲਿਆਓ। ਕੋਈ ਨਹੀਂ।
ਆ ਕੈਂਚੀ ਏਡੀ ਵਧੀਆ ਵਾ ਨਾ, ਕਿਤੇ ਇਹ ਨਾ ਹੋਵੇ ਤੇਰੇ ਨਾਲ ਕੈਂਚੀ ਵਟਾ ਲੇ ਕੋਈ।
ਨਹੀਂ, ਕੋਈ ਨਹੀਂ, ਮੈਂ ਕੱਪੜਾ ਬੰਨ ਲੂੰਗੀ, ਨਿਸ਼ਾਨੀ ਰੱਖ ਲੂੰਗੀ, ਕੋਈ ਨਾ ਕੋਈ।
ਆਹੋ, ਬਾਕੀ ਚੌਕ ਚੂਕ ਮੈਂ ਸਾਰਾ ਕੁਝ ਪਾਤਾ ਵਿੱਚ ਚੰਗਾ, ਨਿਸ਼ਾਨੀਆਂ ਲਾਉਣ ਵਾਸਤੇ, ਤੇ ਧਿਆਨ ਨਾਲ ਮਨ ਲਾ ਕੇ ਕੰਮ ਕਰੀ।
ਚਲੋ ਠੀਕ ਆ। ਕੋਈ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਕੰਮ।
ਆਹ ਚੱਲ ਫੋਨ ਕਰਦੀ ਮੈਨੂੰ ਜਾ ਕੇ, ਮੇਰਾ ਧਿਆਨ ਫਿਰ ਵਿੱਚੇ ਰਹਿਣਾ ਵਾ।
ਠੀਕ ਆ।
ਚੱਲ ਸ਼ੁਕਰ ਵਾ ਕੁੜੀ ਗਈ ਤੇ ਹੈਗੀ ਪਹਿਲੇ ਦਿਨ, ਚੱਲ ਇਹਦਾ ਮਨ ਲੱਗ ਜਾਣਾ ਹੁਣ ਕੰਮ ਵਿੱਚ, ਤੇ ਬਸ ਮਹੀਨੇ ਦੇ ਵਿੱਚ ਵਿੱਚ ਸਿਲਾਈ ਆ ਜਾਣੀ ਇਹਨੂੰ। ਚੱਲ ਚੰਗਾ ਹੀ ਆਰੇ ਲੱਗੀ ਰਹੂਗੀ।
ਜਸ ਤੂੰ ਕਿੱਥੇ ਚੱਲੀ?
ਆਹੋ, ਕਿੱਦਾਂ ਨਾ ਵਾ?
ਮੇਰਾ ਤੇ ਬੜਾ ਵਧੀਆ ਹਾਲ, ਤੂੰ ਆਪਣਾ ਸੁਣਾ।
ਮੈਂ ਵੀ ਠੀਕ ਆ, ਵਧੀਆ। ਕਿੱਥੇ ਚੱਲੀ ਆ?
ਮੈਂ ਤੇ ਚੱਲੀ ਹਾਂ ਆਪਣੇ ਕਾਲਜ, ਤੇ ਤੂੰ ਕਿੱਥੇ ਚੱਲੀ ਵਾਂਡੇ?
ਨਹੀਂ ਨਹੀਂ, ਵਾਂਢੇ ਕਿੱਥੇ ਜਾਣਾ ਵਾ, ਮੈਂ ਤਾਂ ਚੱਲੀ ਆ ਸਿਲਾਈ ਸਿੱਖਣ। ਅੱਜ ਪਹਿਲੇ ਦਿਨ ਜਾਣਾ ਵਾ ਨਾ।
ਉਦਣ ਦੀ ਅੱਜ ਚੱਲੀ ਆ, ਮੈਨੂੰ ਤੇ ਮਹੀਨਾ ਹੋ ਗਿਆ ਜਾਂਦੀ ਨੂੰ।
ਉਹ ਕੁਛ ਨੀ, ਮੰਮੀ ਨੇ ਪੁੱਛਿਆ ਸੀਗਾ ਤੇ ਉਹ ਲਾਰੇ ਲਾਈ ਜਾਂਦੀ ਸੀ ਕਿ ਅੱਜ ਨਹੀਂ ਕੱਲ੍ਹ ਆਇਓ, ਅੱਜ ਨਹੀਂ ਕੱਲ੍ਹ ਆਇਓ। ਉਹ ਫਿਰ ਏਦਾਂ ਹੀ ਮਹੀਨਾ ਨਿਕਲ ਗਿਆ। ਹੁਣ ਕੱਲ੍ਹ ਫੋਨ ਕੀਤਾ ਸੀ ਤੇ ਕਹਿੰਦੇ ਸੀ ਸਵੇਰ ਤੋਂ ਭੇਜ ਦਿਓ, ਤੇ ਅੱਜ ਮੈਂ ਪਹਿਲੇ ਦਿਨ ਹੀ ਚੱਲੀ ਆ ਜੇ।
ਅੱਛਾ ਅੱਛਾ ਠੀਕ ਆ, ਤੇ ਕੋਈ ਨੀ ਤੂੰ ਸਾਡੇ ਨਾਲ ਹੀ ਚੱਲ ਜੀ, ਡੈਡੀ ਆਉਣ ਲੱਗੇ ਨੇ ਮੇਰੇ।
ਹਾਂ। ਨਹੀਂ, ਕੋਈ ਨਹੀਂ, ਅੰਕਲ ਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜਾਣਾ ਵਾ। ਕੋਈ ਨਹੀਂ, ਮੈਂ ਚੱਲ ਜਾਣਾ ਵਾ। ਅਜੇ ਮੈਂ ਪਹਿਲੇ ਦਿਨ ਜਾਣਾ ਵਾ, ਮੈਂ ਪਹਿਲੇ ਦਿਨ ਹੀ ਲੇਟ ਹੋ ਗਈ ਤੇ ਅਗਲੇ ਕੀ ਕਹਿਣਗੇ ਫਿਰ।
ਕੋਈ ਨੀ ਕੁਝ ਕਹਿੰਦੇ ਹੈਗੇ, ਤੈਨੂੰ ਅਸੀਂ ਲੈ ਜਾਂਗੇ ਨਾਲ, ਆਉਣ ਹੀ ਵਾਲੇ ਨੇ ਬਸ ਉਹ।
ਨਹੀਂ ਨਹੀਂ, ਕੋਈ ਨਹੀਂ, ਮੈਂ ਚੱਲ ਜਾਣਾ ਵਾ।
ਤੇ ਚੱਲ ਜਾ ਸਿੱਖ ਲਈ ਨਾ ਜਦੋਂ, ਤੇ ਮੈਨੂੰ ਵੀ ਦੱਸੀ, ਮੈਂ ਵੀ ਤੈਨੂੰ ਇੱਕ ਸੂਟ ਦੇਵਾਂਗੀ ਆਪਣਾ, ਸੀ ਦੇਂਗੀ ਨਾ?
ਹਾਂ ਹਾਂ, ਜ਼ਰੂਰ, ਪਰ ਅਜੇ ਹਲਕਾ ਜਿਹਾ ਹੀ ਸੂਟ ਲੈ ਕੇ ਕੋਈ ਦਈ, ਅਜੇ ਮੈਨੂੰ ਆਉਂਦੇ ਨਹੀਂ ਨਾ ਚੰਗੀ ਤਰ੍ਹਾਂ। ਤੇ ਕੋਈ ਨਹੀਂ, ਫਿਰ ਮੈਂ ਸਿੱਖ ਕੇ ਤੇ ਫਿਰ ਤੈਨੂੰ ਸੀ ਕੇ ਦਿਆ ਕਰੂੰਗੀ।
ਹਾਂ ਠੀਕ ਹੈ, ਕੋਈ ਨੀ ਮੈਂ ਦੇ ਦਾਂ।
ਹਾਂ, ਚੱਲ ਠੀਕ ਆ ਫਿਰ ਹੈਂ।
ਚੰਗਾ ਠੀਕ। ਡੈਡੀ ਛੇਤੀ ਛੇਤੀ ਆ ਜਾਣ ਤੇ ਉਹਨੂੰ ਵੀ ਸਗੋਂ ਵਿਚਾਰੀ ਨੂੰ ਬਿਠਾ ਲਈਏ, ਹੁਣ ਉਹਨੂੰ ਤੁਰ ਕੇ ਜਾਣਾ ਪੈਣਾ ਵਾ।
ਜੀਵਨ ਕੀ ਕਰੀ ਜਾਂਦੀ ਆ?
ਕੁਛ ਨਹੀਂ, ਬਸ ਆ ਚਾਦਰ ਚੁਦਰ ਝਾੜਨ ਡਈ, ਮੈਂ ਸਫਾਈਆਂ ਕਰ ਲਾਂ।
ਮੇਰੀ ਗੱਲ ਸੁਣ, ਤੇ ਉਹ ਕੁੜੀ ਗਈ ਸੈਂਟਰ?
ਆਹ ਚਲ ਗਈ ਆ।
ਆਇਆ ਫੋਨ ਫਾਨ ਉਹਦਾ ਕੋਈ?
ਨਹੀਂ, ਅਜੇ ਤੱਕ ਨਹੀਂ ਆਇਆ, ਮੈਂ ਵੀ ਡੀਕਣ ਡਈ ਆ ਵੀ ਆ ਜੇ ਫੋਨ। ਓਦਾਂ ਨਾ ਇੱਕ ਗੱਲ ਵਾ, ਕੁੜੀ ਨੂੰ ਫੋਨ ਲੈ ਕੇ ਦੋ ਛੇਤੀ ਤੋਂ ਛੇਤੀ।
ਉਹਨੇ ਉਹ ਲਿਆਉਣਾ ਪੈਣਾ ਵਾ, ਇਦਾਂ ਥੋੜਾ ਸਰਨਾ ਵਾ।
ਪਤਾ ਕੀ ਗੱਲ ਵਾ, ਹੁਣ ਉਹ ਵਿਚਾਰੀ ਕਰ ਨਹੀਂ ਸਕਦੀ, ਕਿਸੇ ਦਾ ਫੋਨ ਮੰਗ ਕੇ ਹੀ ਕਰਨਾ ਵਾ, ਤੇ ਕਈ ਵਾਰੀ ਬੱਚਾ ਝੱਕਦਾ ਹੀ ਨਹੀਂ ਮੰਗਦਾ ਹੈ।
ਹਾਂ ਆਹੋ ਆਹ ਇਹ ਤੇ ਗੱਲ ਹੈਗੀ ਆ।
ਏਦਾਂ ਕਰੋ, ਮਸ਼ੀਨ ਤੇ ਭਾਵੇਂ ਦਸ ਦਿਨ ਠਹਿਰ ਕੇ ਲੈ ਦਿਓ ਤੇ ਫੋਨ ਉਹਨੂੰ ਪਹਿਲਾਂ ਲੈ ਕੇ ਦਿਓ।
ਹੂੰ ਇਤਨਾ ਹੀ ਕਰਨਾ ਵਾ, ਇਤਨਾ ਹੀ ਕਰਨਾ ਵਾ।
ਹੈਂ? ਆਹੋ, ਤੇ ਚੱਲ ਚੱਲ ਤੇ ਗਈ ਅੱਜ ਵਿਚਾਰੀ ਪਹਿਲੇ ਦਿਨ।
ਤੇ ਮੇਰੀ ਗੱਲ ਸੁਣ, ਚੰਗੀ ਤਰ੍ਹਾਂ ਸਮਝਾ ਦੇਣਾ ਸੀ ਉਹਨੂੰ।
ਨਹੀਂ, ਮੈਂ ਸਮਝਾਇਆ ਸੀ ਬਥੇਰਾ।
ਆਹੋ, ਕਿ ਦੁਨੀਆ ਨੀ ਗੀ ਚੰਗੀ।
ਆਹੋ, ਨਹੀਂ ਨਹੀਂ, ਤੁਸੀਂ ਫਿਕਰ ਕਾਹਨੂੰ ਕਰਦੇ ਜੇ, ਮੈਂ ਸਭ ਕੁਝ ਸਮਝਾ ਕੇ ਘੱਲਿਆ ਵਾ।
ਆਹੋ, ਫਿਕਰ ਹੁੰਦਾ ਹੀ ਆ ਨਾ, ਫਿਰ ਕੀ ਕਰਾਂ, ਪਿਓ ਆ।
ਗੱਲ ਤਾਂ ਤੁਹਾਡੀ ਵੀ ਠੀਕ ਵਾ, ਸਮਾਂ ਨੀਗਾ ਚੰਗਾ, ਪਰ ਕੀ ਕਰੀਏ ਹੁਣ, ਧੀਆਂ ਨੂੰ ਅੰਦਰ ਤੇ ਨੀ ਨਾ ਪਾ ਸਕਦੇ, ਫਿਰ ਵੀ ਪੜਨ ਵਾਸਤੇ ਕੋਈ ਨਾ ਕੋਈ ਕੰਮ ਕਰਨ ਵਾਸਤੇ ਬਾਹਰ ਤੇ ਜਾਣਾ ਪੈਂਦਾ ਵਾ।
ਉਹੋ ਤੇ ਗੱਲ ਆ। ਉਹਨੂੰ ਕਹਿਣਾ ਜੇ ਹੁਣ ਸੈਂਟਰ ਜਾਨੀ ਆ ਨਾ ਤੇ ਮਨ ਲਾ ਕੇ ਕੰਮ ਸਿੱਖੇ ਉੱਥੇ, ਠੀਕ ਆ?
ਤੁਹਾਨੂੰ ਤੁਹਾਨੂੰ ਪਤਾ ਹੀ ਆਪਣੀ ਧੀ ਦਾ, ਜੇ ਪੜ੍ਹਦੀ ਸੀ ਤੇ ਕਿੱਦਾਂ ਸੋਹਣੇ ਨੰਬਰ ਲੈਂਦੀ ਰਹੀ ਹੈ।
ਆਹੋ,
ਉਹ ਸਾਰੇ ਕੰਮ ਮਨ ਲਾ ਕੇ ਕਰਦੀ ਹੈ, ਕਹਿਣ ਦੀ ਲੋੜ ਨਹੀਂ ਉਹਨੂੰ।
ਇਹ ਆਹੋ। ਪਤਾ ਉਹਨੂੰ ਵੀ ਹੈਗਾ ਵਾ ਜੋ ਸਾਡੇ ਹਾਲਾਤ ਵਾ, ਐਡੀ ਨਹੀਂ ਗੱਲ ਕੋਈ ਹੈਗੀ, ਕੁੜੀ ਸਾਡੀ ਸਿਆਣੀ ਆ, ਆਮ ਕੁੜੀਆਂ ਵਰਗੀ ਨਹੀਂ ਗੀ, ਠੀਕ ਨੀ?
ਹੂੰ। ਨਹੀਂ ਨਹੀਂ, ਸਮਝਦੀ ਆ। ਨਹੀਂ, ਬੜੀ ਸਿਆਣੀ ਆ, ਸਹੀ ਗੱਲ ਜੀ, ਬੜੀ ਸਿਆਣੀ ਆ।
ਤੇ ਚੱਲ ਕੋਈ ਗੱਲ ਨਹੀਂ, ਇਹ ਆ ਵੀ
ਆਹੋ, ਤੇ ਜੱਸ ਨੂੰ ਤਾਂ ਰੋਟੀ ਮੈਂ ਦੇਤੀ ਸੀਗੀ, ਤੇ ਤੁਸੀਂ ਵੀ ਖਾ ਲਓ।
ਮੈਂ ਖਾਣਾ ਠਹਿਰ ਕੇ, ਖਾਣਾ ਠਹਿਰ ਕੇ।
ਹੈਂ?
ਆਹੋ, ਕਰ ਲਓ ਕਰ ਲਓ ਤੁਸੀਂ।
ਤੇ ਕਰ ਲਾਂ ਸਫਾਈ ਹੁਣ ਚਿਰ ਫਿਰ?
ਹੈਂ,
ਚੱਲ ਮੈਂ ਹੁਣ ਕੁੜੀ ਅੱਗੇ ਕਰ ਲੈਂਦੀ ਸਫਾਈਆਂ, ਹੁਣ ਸਫਾਈਆਂ ਚੱਲ ਮੈਂ ਕਰ ਲੈਂਦੀ ਦਵਾ।
ਮੈਂ ਵੇਖਾਂ ਜਰਾ ਬਾਹਰ ਦਾ ਮਾੜਾ ਮੋਟਾ।
ਵੇਖ ਲਓ ਵੇਖ ਲਓ, ਕੋਈ ਗੱਲ ਨਹੀਂ।
ਹਾਏ ਹਾਏ, ਕਿੰਨਾ ਹੀ ਟਾਈਮ ਹੋ ਗਿਆ ਵਾ ਮੈਨੂੰ ਬੈਠੀ ਨੂੰ, ਬੱਸ ਵੀ ਨਹੀਂ ਆਉਣ ਡਈ ਹੈਗੀ। ਇੱਕ ਤਾਂ ਮੈਂ ਆਈ ਵੀ ਪਹਿਲੇ ਦਿਨ ਹਨਾ ਅੱਜ, ਮੈਨੂੰ ਸਮਝ ਵੀ ਨਹੀਂ ਆਉਣ ਡਈ ਵੀ ਕਦੋਂ ਕੁ ਆਉਣੀ ਆ ਬੱਸ। ਚੱਲ ਆ ਹੀ ਜਾਊਗੀ, ਬਹਿ ਕੇ ਵੇਟ ਕਰ ਲੈਂਦੀ ਹਾਂ ਜੇ।
ਕੁੜੀ ਨੂੰ ਪੁੱਛ ਕੇ ਵੇਖਨੀ ਆ ਭਲਾ ਬੱਸ ਕਦੋਂ ਕੁ ਆਉਣੀ ਆ। ਪੁੱਤ, ਹਰਚੋਵਾਲ ਵਾਲੀ ਬੱਸ ਭਲਾ ਕਦੋਂ ਕੁ ਆਉਣੀ?
ਹਾਂਜੀ। ਪਤਾ ਨਹੀਂ ਆਂਟੀ, ਮੈਂ ਤਾਂ ਆਪ ਅੱਜ ਪਹਿਲੇ ਦਿਨ ਆਈ ਆ, ਮੈਨੂੰ ਨਹੀਂ ਪਤਾ ਕਦੋਂ ਕੁ ਆਉਣੀ ਆ।
ਤੇ ਪੁੱਤ, ਤੂੰ ਕਿੱਥੇ ਜਾਣਾ?
ਮੈਂ ਸ਼੍ਰੀ ਹਰਗੋਬਿੰਦਪੁਰ ਜਾਣਾ ਵਾ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਤੁਸੀਂ ਕਿੱਥੇ ਜਾਣਾ ਵਾ?
ਮੈਂ ਤਾਂ ਪੁੱਤ ਹਰਚੋਵਾਲ ਤੱਕ ਜਾਣਾ ਸੀਗਾ।
ਅੱਛਾ, ਪਤਾ ਨਹੀਂ, ਮੈਨੂੰ ਨਹੀਂ ਪਤਾ ਕਦੋਂ ਆਉਣੀ ਆ।
ਕਿੱਡੀ ਸੋਹਣੀ ਕੁੜੀ ਆ, ਹੈਂ, ਕਿਤੇ ਗੋਰੀ ਚਿੱਟੀ, ਕਿਤੇ ਮੇਰੀ ਨੂੰਹ ਬਣ ਜੇ ਨਾ ਤੇ ਕਿਤੇ ਮੌਜਾਂ ਹੀ ਲੱਗ ਜਾਣ, ਕਿਤੇ ਮੇਰੇ ਘਰ ਦੀ ਸੁਣੀ ਜਾਵੇ।
ਪੁੱਤ, ਤੇਰਾ ਨਾਂ ਕੀ ਹੈ?
ਆਂਟੀ, ਮੇਰਾ ਨਾਮ ਜੱਸ ਆ।
ਅੱਛਾ, ਤੇ ਕਿੰਨੇ ਭੈਣ ਭਰਾ ਜੀ?
ਆਂਟੀ, ਮੈਂ ਕੱਲੀ ਕੱਲੀ ਆ।
ਤੇ ਮੰਮੀ ਪਾਪਾ ਕੀ ਕਰਦੇ?
ਡੈਡੀ ਮੇਰੇ ਖੇਤੀਬਾੜੀ ਕਰਦੇ ਆ ਤੇ ਮੰਮੀ ਘਰ ਹੀ ਹੁੰਦੇ ਆ।
ਤੇ ਪਿੰਡ ਕਿਹੜਾ ਮੇਰੀ ਧੀ ਦਾ?
ਪਿੰਡ ਮੇਰਾ ਵਰਿਆਈ ਆ।
ਅੱਛਾ ਅੱਛਾ।
ਹਾਂਜੀ, ਤੁਸੀਂ ਕਾਹਤੋਂ ਪੁੱਛਣ ਡਏ ਨਾ?
ਫਿਰ ਓਦਾਂ ਹੀ ਪੁੱਤ ਮੈਨੂੰ ਸੋਹਣੀ ਲੱਗਣ ਡਈ ਆ ਤੇ ਮੈਂ ਪੁੱਛ ਲਿਆ ਕਿੱਡੀ ਸੋਹਣੀ ਹੈ ਤੇ ਜਵਾਨ ਵੀ ਕਿੰਨੀ ਹੈ।
ਹਾਂਜੀ।
ਤੇ ਪੁੱਤ, ਕੀ ਕਰਨ ਆਉਂਦੀ ਆ ਤੂੰ ਜਦੋਂ ਇੱਦਾਂ ਜਾਂਦੀ ਆ?
ਮੈਂ ਸਿਲਾਈ ਸਿੱਖਦੀ ਆ।
ਅੱਛਾ ਅੱਛਾ, ਚੱਲ ਵਧੀਆ।
ਹਾਂਜੀ।
ਹੋਰ ਪਰਿਵਾਰ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ, ਸਾਰੇ ਠੀਕ ਆ।
ਚੱਲ ਪੁੱਤ, ਕਿੰਨੀ ਪੜ੍ਹਾਈ ਕੀਤੀ ਫਿਰ?
ਮੈਂ ਪਲੱਸ ਟੂ ਕੀਤੀ।
ਠੀਕ ਆ।
ਠੀਕ ਆ। ਤੇ ਮੈਂ ਇੱਕ ਤੇਰੇ ਨਾਲ ਸਲਾਹ ਕਰਾਂ, ਜੇ ਤੇਰੇ ਕੋਲ ਮੋਬਾਈਲ ਨੰਬਰ ਹੈਗਾ ਤੇ ਮੈਨੂੰ ਦੇ, ਜੇ ਕਿਤੇ ਕੱਪੜਿਆਂ ਦੀ ਲੋੜ ਪਊ ਤੇ ਮੈਂ ਵੀ ਸਵਾ ਲਿਆ ਕਰਾਂਗੀ।
ਹਾਂਜੀ। ਨਹੀਂ ਆਂਟੀ, ਮੇਰੇ ਕੋਲ ਫੋਨ ਨਹੀਂ ਹੈਗਾ। ਨਾਲੇ ਅੱਜ ਮੈਂ ਪਹਿਲੇ ਦਿਨ ਹੀ ਗਈ ਸੀਗੀ, ਪਹਿਲੇ ਦਿਨ ਅਜੇ ਮੈਨੂੰ ਕੁਛ ਆਉਂਦਾ ਹੀ ਨਹੀਂ ਆ।
ਅੱਛਾ ਅੱਛਾ, ਤੇ ਪਿੰਡ ਕਿਹੜਾ ਮੇਰੀ ਧੀ ਦਾ?
ਹਾਂਜੀ। ਪਿੰਡ ਵਰਿਆਈ।
ਅੱਛਾ ਅੱਛਾ, ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਪਤਾ ਨਹੀਂ ਅੱਗੇ ਕਿਹਾ ਵੀ ਸੀ ਤੇ ਮੈਨੂੰ ਫਿਰ ਚੇਤਾ ਭੁੱਲ ਗਿਆ ਵਾ। ਪੁੱਤ, ਮੰਮੀ ਡੈਡੀ ਦਾ ਕੀ ਨਾਂ ਤੇਰੇ ਦਾ?
ਮੇਰੇ ਡੈਡੀ ਦਾ ਨਾਮ ਮਨਜਿੰਦਰ ਵਾ, ਮੰਮੀ ਦਾ ਨਾਮ ਜੀਵਨ ਆ।
ਅੱਛਾ ਅੱਛਾ, ਤੇ ਮੇਰੀ ਧੀ ਰੋਜ਼ ਆਉਂਦੀ ਫਿਰ?
ਹਾਂਜੀ, ਰੋਜ਼ ਹੀ ਆਉਂਦੀ ਆ।
ਅੱਛਾ,
ਚਲੋ ਠੀਕ ਆ ਆਂਟੀ, ਮੇਰੀ ਬੱਸ ਆ ਗਈ ਫਿਰ।
ਚੰਗਾ ਪੁੱਤ, ਚੰਗਾ। ਕਿੱਡੀ ਸੋਹਣੀ ਕੁੜੀ ਆ ਹੈਂ। ਮੇਰਾ ਤੇ ਜੀਅ ਕਰਨ ਡਿਆ ਕਿਤੇ ਮੇਰੀ ਨੂੰਹ ਬਣ ਜੇ ਨਾ ਤੇ ਮੇਰਾ ਮਨ ਖੁਸ਼ ਹੋ ਜੇ। ਜਾ ਕੇ ਗੱਲ ਕਰਾਂਗੀ ਨਾ ਪਿੰਦਰ ਦੇ ਡੈਡੀ ਨਾਲ ਵੀ ਏਦਾਂ ਮੈਨੂੰ ਕੁੜੀ ਮਿਲੀ ਬੜੀ ਸੋਹਣੀ ਤੇ ਜਵਾਨ ਤੇ ਏਡਾ ਸੋਹਣਾ ਕਿਤੇ ਸੂਟ ਪਾਇਆ ਤੇ ਕਹਿੰਦੀ ਸਿਲਾਈ ਕਰਨ ਡਈ ਆਂ। ਚੱਲ ਅੱਛਾ, ਮੈਂ ਵੀ ਜਾਵਾਂ ਭਲਾ ਬੱਸ ਆਈ ਕਿ ਨਹੀਂ ਹਲੇ। ਲੈ ਹਾਂ, ਕੁੜੀ ਤੇ ਬੱਸ ਤੇ ਬਹਿ ਕੇ ਚਲ ਗਈ ਓ, ਤੇ ਵੇਖ ਕਿੱਡੀ ਸੋਹਣੀ ਲੱਗਣ ਡਈ ਤੇ ਮੇਰੀ ਹਜੇ ਬੱਸ ਹੀ ਨਹੀਂ ਆਉਣ ਡਈ ਹੈਗੀ।
ਕੁੜੀ ਕਦੋਂ ਦੀ ਗਈ ਇਹ ਤੱਕ ਆਈ ਨਹੀਂ।
ਚੱਲ ਕੋਈ ਗੱਲ ਨਹੀਂ, ਅੱਜ ਦਾ ਪਹਿਲਾ ਦਿਨ ਵਾ, ਥੋੜਾ ਬਹੁਤਾ ਟਾਈਮ ਤੇ ਲੱਗ ਹੀ ਜਾਂਦਾ ਵਾ।
ਹੈਂ?
ਨਾਲੇ ਹੁਣ ਟਾਈਮ ਦਾ ਪਤਾ ਲੱਗ ਜੂਗਾ ਨਾ ਬੱਸ ਦੇ ਆਉਣ ਜਾਣ ਦਾ, ਫਿਰ ਤੁਸੀਂ ਜਾ ਕੇ ਸਕੂਟਰੀ ਤੇ ਗਾੜੀਆਂ ਲਾਇਆ ਕਰਿਓ। ਤੇ ਵੱਡੀ ਗੱਲ ਇਹ ਆ ਵੀ ਫੋਨ ਚਾਹੀਦਾ ਕੁੜੀ ਦੇ ਕੋਲ।
ਉਹ ਮੈਂ ਨਾ ਕਰ ਦਿੰਦਾ ਇੱਕ ਦੋਵਾਂ ਦਿਨਾਂ ਤੱਕ ਪੈਦਾ ਕਿਤੇ ਨਾ ਕਿਤੇ।
ਆਹ ਕਿੰਨਾ ਹੀ ਪੈਂਡਾ ਪੈ ਜਾਂਦਾ ਅੱਡੇ ਤੱਕ, ਤੇ ਵਿਚਾਰੀ ਤੁਰ ਕੇ ਜਾਂਦੀ ਆ, ਤੇ ਗਰਮੀ ਬੜੀ ਆਉਣ ਡਈ ਆ।
ਹੂੰ। ਓਏ ਆਹੋ, ਇਹ ਤੇ ਗੱਲ ਤੇਰੀ ਸਹੀ ਹੈ।
ਆਹੋ, ਸਵੇਰੇ ਜਾ ਕੇ ਆਪ ਛੱਡ ਕੇ ਆਇਆ ਕਰੋ।
ਨਹੀਂ, ਮੈਂ ਆਪ ਜਾਊਂਗਾ ਸਵੇਰ ਤੋਂ।
ਆਹੋ, ਐਵੇਂ ਨਿਆਣੇ ਨੂੰ ਇਕੱਲਾ ਨਹੀਂ ਘੱਲਣਾ ਚਾਹੀਦਾ, ਮਾਹੌਲ ਨੀ ਗਾ ਚੰਗਾ।
ਚੱਲ ਫਿਰ ਵੀ ਨਾ ਜਵਾਨ ਧੀ ਪੁੱਤ ਫਿਕਰ ਤੇ ਹੁੰਦਾ ਹੀ ਹੈ ਜੀਵਨ।
ਹਾਂ, ਚੱਲ ਕੋਈ ਨਹੀਂ, ਫਿਕਰ ਕਰਨਾ ਬਣਦਾ ਹੀ ਆ, ਪਰ ਕੋਈ ਗੱਲ ਨਹੀਂ, ਸਿਆਣੀ ਆ ਕੁੜੀ ਸਾਡੀ, ਆਉਣ ਵਾਲੀ ਹੋਣੀ ਆ, ਆ ਜਾਣਾ ਹੁਣ ਨੇ।
ਹੈਂ? ਆਹੋ।
ਹੋਇਆ ਵਾ ਟਾਈਮ, ਮੈਂ ਤਾਂ ਰੋਟੀ ਰਾਟੀ ਬਣਾ ਕੇ ਰੱਖੀ ਆ, ਉਹ ਤਾਂ ਘੜੀ ਵਸਾ ਨਹੀਂ ਖਾਂਦੀ ਰੋਟੀ ਦਾ।
ਹੂੰ। ਚੱਲ ਹੁਣ ਆਣ ਕੇ ਨਾ ਕੰਮੀ ਨਾ ਲਾਈ ਉੱਥੇ, ਸਾਰੀ ਦਿਹਾੜੀ ਬੈਗ ਦਾ ਕੰਮ ਵਾ।
ਆਹ ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਮੈਂ ਤਾਂ ਕਦੀ ਵੀ ਨਹੀਂ ਕੰਮੀ ਲਾਉਂਦੀ ਉਹਨੂੰ।
ਆਹੋ, ਉਹ ਮਸ਼ੀਨਾਂ ਜਿਹੀਆਂ ਵੀ ਤੇਰੇ ਹੁੰਦੇ ਪੈਰਾਂ ਨਾਲ ਹੀ ਚਲਾਉਣੀਆਂ ਪੈਂਦੀਆਂ ਵਾ।
ਹੂੰ।
ਜਿਹੜੇ ਵੱਡੇ ਦਰਜੀ ਆ, ਉਹਨਾਂ ਕੋਲ ਤੇ ਹੁੰਦਾ ਦੂਜੀ ਉਹ ਮੋਟਰ ਨਾਲ ਚੱਲਣ ਵਾਲੀ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲੈਣਾ ਵਾ।
ਆਹੋ। ਹਾਂ ਹਾਂ।
ਹਾਂ, ਚੱਲ ਆਈ ਆਉਣ ਵਾਲੀ ਹੋਣੀ, ਲੈ ਆ ਗਈ ਤੁਹਾਡੀ ਲਾਡਲੀ।
ਚੱਲ ਕੋਈ ਨੀ।
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਵਾ?
ਮੰਮੀ ਸਤਿ ਸ਼੍ਰੀ ਅਕਾਲ। ਹਾਂਜੀ।
ਸਤਿ ਸ਼੍ਰੀ ਅਕਾਲ ਪੁੱਤ।
ਚੱਲ ਆ ਬੈਗ ਜਿਹਾ ਲਾ ਕੇ ਨਾ ਤੇ ਪੈ ਉੱਥੇ ਲੰਮੇ ਲੰਮੇ।
ਚੱਲ ਬਹਿ ਮੇਰੀ ਧੀ ਅੰਦਰ ਰੈਸਟ ਕਰ, ਮੈਂ ਪਾਣੀ ਲੈ ਕੇ ਆਉਣੀ ਆ।
ਆਹੋ, ਮੈਂ ਰੱਖ ਲਾਂ ਬੈਗ।
ਜਾ ਜੀਵਨ, ਜਾ ਪਾਣੀ ਪਿਆ ਲਾ।
ਲਓ ਆ ਗਈ ਜੇ, ਹੈਂ ਹੌਸਲਾ ਹੋ ਗਿਆ ਹੁਣ ਹਨਾ।
ਆਹ ਪਾਣੀ ਪਿਆ ਲਾ ਕੁੜੀ ਨੂੰ। ਆਹ ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਫਿਕਰ ਹੁੰਦਾ ਹੀ ਆ ਫਿਰ, ਤੈਨੂੰ ਪਤਾ ਹੀ ਆ।
ਚੱਲ ਮੈਂ ਦਵਾਂ ਪਾਣੀ।
ਚੱਲ ਠੀਕ ਆ ਵੀ ਤੇਰਾ ਕੱਪ।
ਸਾਰਾ ਤੇਰੇ ਲੱਗ ਗਿਆ।
ਲੈ ਪੁੱਤ ਪਾਣੀ ਪੀ, ਚਾਹ ਲੈ ਆਵਾਂ?
ਨਹੀਂ ਮੰਮੀ, ਅਜੇ ਰੁਕ ਜਾਓ, ਚਾਹ ਰੁਕ ਕੇ ਪੀਂਦੀ, ਦੋ ਮਿੰਟ ਸਾਹ ਲੈ ਲਈਏ ਫਿਰ।
ਲੈ ਲਾ ਲੈ ਲਾ। ਚੱਲ ਹੁਣ ਮੈਨੂੰ ਇਹ ਦੱਸ ਤੂੰ ਵੀ ਕਿੱਦਾਂ ਦਾ ਰਿਹਾ ਤੇਰਾ ਪਹਿਲਾ ਦਿਨ?
ਦਿਨ ਤਾਂ ਬੜਾ ਵਧੀਆ ਸੀ ਮੰਮੀ, ਬੜਾ ਵਧੀਆ ਸਿਖਾਉਂਦੇ ਆ।
ਹਮ, ਅੱਛਾ।
ਪੂਰੀ ਇੱਕ ਇੱਕ ਚੀਜ਼ ਸਿਖਾਉਂਦੇ ਆ, ਮੈਨੂੰ ਤਾਂ ਆ ਜਾਣੀ ਸਿਲਾਈ ਝੱਟ ਹੀ।
ਲੈ ਆਹ ਤਾਂ ਫਿਰ ਬੜੀ ਵਧੀਆ ਗੱਲ ਵਾ ਹੈ। ਚੱਲ ਚੰਗਾ ਹੋਇਆ ਪੁੱਤ, ਤੇਰਾ ਮਨ ਤੇ ਲੱਗਾ ਹੈ। ਤੇ ਚੱਲ ਹੁਣ ਕੋਈ ਗੱਲ ਨਹੀਂ, ਹੁਣ ਤੈਨੂੰ ਛੇਤੀ ਸਿਲਾਈ ਆ ਜਾਣੀ ਆ।
ਨਹੀਂ ਮੰਮੀ, ਸਿਲਾਈ ਤਾਂ ਆ ਜਾਣੀ ਝੱਟ ਹੀ, ਤੇ ਉੱਥੇ ਉਹ ਕਢਾਈ ਵੀ ਸਿਖਾਉਂਦੇ ਆ।
ਹਾਂ।
ਮੇਰਾ ਇਰਾਦਾ ਵਾ ਕਿ ਮੈਂ ਜਲਦੀ ਸਿਲਾਈ ਸਿੱਖ ਕੇ ਕਢਾਈ ਵੀ ਸਿੱਖ ਲਾਂ।
ਅੱਛਾ। ਚੱਲ ਕੋਈ ਨਹੀਂ ਪੁੱਤ, ਪਹਿਲਾਂ ਸਿਲਾਈ ਸਿੱਖ ਤੇ ਕਢਾਈ ਵੱਲ ਫੇਰ ਹੋਵੀਂ, ਇਹ ਨਾ ਹੋਵੇ ਦੋਵੇਂ ਕੰਮ ਵਿੱਚੇ ਰਹਿ ਜਾਣ ਤੇਰੇ।
ਨਹੀਂ ਨਹੀਂ, ਆ ਜਾਣੀ ਸਿਲਾਈ ਤਾਂ ਝੱਟ ਹੀ।
ਅੱਛਾ ਅੱਛਾ, ਠੀਕ ਵਾ। ਤੇ ਕਿੱਦਾਂ ਦੀ ਆਂਟੀ ਤੇਰੀ, ਚੰਗੀ ਆ?
ਹਾਂ, ਆਂਟੀ ਤੇ ਚੰਗੀ ਆ।
ਅੱਛਾ।
ਹਾਂਜੀ, ਬੜੇ ਵਧੀਆ ਵਾ।
ਚੱਲ ਵਧੀਆ। ਤੇ ਮਸ਼ੀਨਾਂ ਮਸ਼ੂਨਾਂ ਹੈਗੀਆਂ ਉੱਥੇ?
ਮਸ਼ੀਨਾਂ ਤਾਂ ਹੈਗੀਆਂ ਵਾ, ਪਰ ਫਿਰ ਵੀ ਆਪਣੀ ਲੈ ਹੀ ਲਵਾਂਗੇ।
ਹਾਂ ਕੋਈ ਨੀ, ਤੇਰਾ ਪਿਓ ਕਹਿੰਦਾ ਵਾ ਇੱਕ ਦੋ ਦਿਨ ਖਲੋ ਜਾ ਤੇ ਮਸ਼ੀਨ ਲੈ ਦਿੰਦਾ ਮੈਂ, ਨਾਲ ਹੀ ਫੋਨ ਲੈ ਆਉਣਾ ਤੇ ਨਾਲ ਹੀ ਮਸ਼ੀਨ ਲੈ ਆਉਣੀ ਆ।
ਹਾਂਜੀ। ਆਹੋ। ਚਲੋ ਫੋਨ ਦਾ ਤਾਂ ਇੰਨੀ ਜ਼ਰੂਰੀ ਨਹੀਂ ਆ, ਭਾਵੇਂ ਰੋਕ ਕੇ ਲੈ ਦਿਓ, ਪਰ ਮਸ਼ੀਨ ਲੈ ਦਿਓ।
ਨਹੀਂ ਪੁੱਤ, ਉਹ ਉਹ ਵੀ ਜ਼ਰੂਰੀ ਆ।
ਹਾਂਜੀ।
ਬੰਦਾ ਅੱਡੇ ਤੇ ਆਣ ਕੇ ਕਮ ਸੇ ਕਮ ਕਰ ਤੇ ਦਿੰਦਾ ਮੈਨੂੰ ਲੈ ਜਾਓ ਆਣ ਕੇ।
ਆਹੋ, ਤੇ ਮੈਂ ਤੁਹਾਨੂੰ ਗੱਲ ਦੱਸਣੀ ਸੀ ਇੱਕ ਅੱਜ।
ਹਾਂ ਦੱਸ।
ਅੱਜ ਮੈਂ ਜਦੋਂ ਆਉਣਾ ਸੀ ਨਾ ਅੱਡੇ ਤੇ, ਮੈਂ ਬੈਠੀ, ਮੈਂ ਬੱਸ ਉਡੀਕਣ ਡਈ, ਬੱਸ ਤਾਂ ਆਈ ਨਹੀਂ ਅਜੇ, ਤੇ ਮੈਂ ਉਡੀਕਣ ਡਈ ਤੇ ਉੱਥੇ ਇੱਕ ਆਂਟੀ ਮਿਲੀ ਮੈਨੂੰ।
ਹੂੰ ਹੂੰ
ਤੇ ਆਹੋ, ਪਤਾ ਨਹੀਂ ਮੈਨੂੰ ਕੌਣ ਸੀ, ਤੇ ਮੇਰੇ ਲਾਗੇ ਆਣ ਕੇ ਪਹਿਲਾਂ ਕਹਿੰਦੇ ਵੀ ਤੂੰ ਕਿੱਥੇ ਜਾਣਾ ਵਾ, ਬੜਾ ਪੁੱਛਿਆ ਉਹਨਾਂ ਨੇ ਮੈਨੂੰ।
ਆਂਟੀ ਮਿਲੀ? ਹਾਂ। ਅੱਛਾ। ਅੱਛਾ।
ਮੈਂ ਕਿਹਾ ਵੀ ਮੈਂ ਤਾਂ ਵਰਿਆਈ ਜਾਣਾ ਵਾ।
ਹੂੰ।
ਤੇ ਫਿਰ ਮੈਨੂੰ ਕਹਿੰਦੇ ਵੀ ਮੰਮੀ, ਉਹਨੇ ਤੇ ਮੇਰਾ ਨਾਂ ਵੀ ਪੁੱਛਿਆ, ਤੁਹਾਡਾ ਨਾਂ ਵੀ ਪੁੱਛਿਆ, ਡੈਡੀ ਦਾ ਵੀ, ਤੇ ਕਹਿੰਦੀ ਕੀ ਕਰਦੇ ਆ ਡੈਡੀ ਤੇਰੇ, ਤੇ ਬਾਅਦ ਚ ਫਿਰ ਮੈਨੂੰ ਕਹਿੰਦੀ ਕਿੰਨੇ ਭੈਣ ਭਰਾ ਵਾਂ ਤੁਸੀਂ, ਤੇ ਬੜਾ ਮੈਨੂੰ ਪੁੱਛਿਆ ਉਹਨੇ, ਤੇ ਬਾਅਦ ਚ ਮੈਂ ਦੱਸਿਆ ਵੀ ਮੈਂ ਤਾਂ ਸਿਲਾਈ ਸਿੱਖਦੀ ਆ, ਤੇ ਫਿਰ ਮੈਨੂੰ ਕਹਿੰਦੀ ਵੀ ਆਪਣਾ ਨੰਬਰ ਦੇ ਦੇ।
ਅੱਛਾ। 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 ਤੂੰ ਦਿੱਤਾ ਤੇ ਨਹੀਂ ਕਿਤੇ ਨੰਬਰ?
ਨਹੀਂ ਨਹੀਂ, ਮੈਂ ਨੰਬਰ ਕੀ ਦੇਣਾ ਸੀਗਾ, ਮੈਂ ਕਿਹਾ ਮੇਰੇ ਕੋਲ ਫੋਨ ਹੀ ਹੈ ਨੀਗਾ।
ਹੂੰ।
ਨਾਲੇ ਮੈਂ ਕਿਹਾ ਮੈਂ ਤਾਂ ਪਹਿਲੇ ਦਿਨ ਸਿਲਾਈ ਸਿੱਖਣ ਜਾਣ ਡਈ, ਮੈਨੂੰ ਕਿਹੜਾ ਸੂਟ ਸੀਣੇ ਆਉਂਦੇ ਆ।
ਚੱਲ ਤਾਂ ਵੀ ਚੰਗਾ ਕੀਤਾ।
ਕਹਿੰਦੀ ਸੂਟ ਸਵਾ ਲਿਆ ਕਰੂੰਗੀ ਤੇਰੇ ਕੋਲੋਂ।
ਪੁੱਤ ਕਿਤੇ ਵਾਕਬ ਵਾਲੀ ਤੇ ਨਹੀਂ ਕੋਈ ਹੈਗੀ, ਕਿਤੇ ਰਿਸ਼ਤੇਦਾਰਾਂ 'ਚ ਕੋਈ ਹੋਵੇ ਦੂਰੋਂ ਨੇੜਿਓਂ?
ਪਤਾ ਨਹੀਂ ਮੰਮੀ, ਮੈਨੂੰ ਤਾਂ ਲੱਗਦਾ ਨਹੀਂ ਕੋਈ ਰਿਸ਼ਤੇਦਾਰਾਂ ਚੋਂ ਕੋਈ ਨਵੀਂ ਜਿਹੀ ਸੀਗੀ, ਤੇ ਪਰ ਚਲੋ ਇਦਾਂ ਨਹੀਂ ਮੈਨੂੰ ਇਦਾਂ ਨਹੀਂ ਕਿ ਮਾੜੇ ਘਰ ਦੀ ਨਹੀਂ ਸੀ, ਓਦਾਂ ਵਧੀਆ ਹੀ ਲੱਗਦੀ ਸੀ, ਕਿਤੇ ਉਹ ਆਈ ਲੱਗਦੀ ਸੀ, ਓਦਾਂ ਹੀ ਪੁੱਛੀ ਜਾਂਦੀ ਸੀ ਮੈਨੂੰ।
ਅੱਛਾ। ਚੱਲ ਪੁੱਤ ਮੇਰੀ ਗੱਲ ਸੁਣ, ਮੈਂ ਤੈਨੂੰ ਸਵੇਰੇ ਵੀ ਸਮਝਾਇਆ ਸੀ ਨਾ ਵੀ ਜਿਹੜਾ ਮਰਜ਼ੀ ਹੋਵੇ ਯਕੀਨ ਨਹੀਂ ਕਿਸੇ ਤੇ ਕਰਨਾ ਹੈ।
ਨਹੀਂ ਨਹੀਂ, ਮੈਂ ਤਾਂ ਉਹਨੂੰ ਬੁਲਾਇਆ ਹੀ ਨਹੀਂ ਜ਼ਿਆਦਾ, ਜੋ ਉਹਨੇ ਮੈਨੂੰ ਪੁੱਛਿਆ ਮੈਂ ਦੱਸੀ ਗਈ।
ਹੂੰ।
ਫਿਰ ਜਾਨੂੰ ਬੱਸ ਆ ਗਈ।
ਕੀ ਪਤਾ ਕੌਣ ਸੀ ਤੇ ਕੌਣ ਨਹੀਂ, ਜਦੋਂ ਆਪਾਂ ਜਾਣਦੇ ਹੀ ਨਹੀਂ ਉਹਨੂੰ ਹਨਾ। ਅੱਜ ਕੱਲ ਤੈਨੂੰ ਪਤਾ ਸਮਾਂ ਕਿਦਾਂ ਦਾ ਚੱਲਣ ਡਿਆ ਵਾ ਪੁੱਤ, ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ, ਭਾਵੇਂ ਕਿੱਡਾ ਵੀ ਕੋਈ ਚੰਗਾ ਹੋਵੇ।
ਹਾਂਜੀ। ਨਹੀਂ ਨਹੀਂ, ਮੈਂ ਤਾਂ ਫਿਰ ਬੱਸ ਆ ਗਈ ਤੇ ਫਿਰ ਮੈਂ ਕਿਹਾ ਵੀ ਚਲੋ ਠੀਕ ਆ, ਮੇਰੀ ਬੱਸ ਆ ਗਈ, ਮੈਂ ਚੱਲੀ ਹਾਂ।
ਚੱਲ ਮੁੜ ਕੇ ਕਿਤੇ ਮਿਲ ਜੂਗੀ ਨਾ ਤੇ ਨੰਬਰ ਨਾ ਦੇਵੀਂ ਆਪਣਾ, ਚੰਗਾ?
ਨਹੀਂ ਨਹੀਂ, ਨੰਬਰ ਕਿੱਥੇ ਮੈਂ ਦੇਣਾ ਵਾ।
ਆਹੋ, ਐਵੇਂ ਰਹਿਣ ਦੇ ਤੂੰ।
ਹਾਂ, ਆ ਰੱਖ ਲਓ ਫਿਰ।
ਲੈ ਆਵਾਂ ਤੇਰੇ ਵਾਸਤੇ ਚਾਹ?
ਆਹੋ ਲੈ ਆਓ, ਚਲੋ ਫਿਰ।
ਤੇ ਰੋਟੀ ਪੱਕੀ ਆ ਪੁੱਤ?
ਰੋਟੀ ਵੀ ਦੇ ਦਿਓ, ਨਾਲ ਹੀ ਖਾ ਲੈਣੀ ਮੈਂ।
ਚੱਲ ਠੀਕ ਆ, ਥੱਕ ਗਈ ਹੋਣੀ ਮੇਰੀ ਧੀ।
ਨਹੀਂ ਥੱਕੀ ਤਾਂ ਨਹੀਂ, ਚਲੋ ਇੰਨਾ ਕੁ ਤਾਂ ਹੋ ਹੀ ਜਾਂਦਾ, ਕਾਲਜ ਵੀ ਜਾਂਦੀ ਸੀਗੀ ਉਦੋਂ ਵੀ ਚਲੋ ਮਾੜਾ ਮੋਟਾ ਹੋ ਹੀ ਜਾਂਦਾ ਸੀ।
ਹਾਂ। ਹਾਂ। ਚੱਲ ਉੱਥੇ ਟਾਈਮ ਘੱਟ ਲੱਗਦਾ, ਇੱਥੇ ਟਾਈਮ ਹੀ ਜ਼ਿਆਦਾ ਲੱਗਦਾ ਵਾ ਨਾ।
ਇੱਥੇ ਆਉਣ ਜਾਣ ਦਾ ਜ਼ਿਆਦਾ ਹੋ ਜਾਂਦਾ ਵਾ।
ਹਾਂ ਚੱਲ ਕੋਈ ਨਹੀਂ, ਮੈਂ ਤੇਰੇ ਡੈਡੀ ਨੂੰ ਕਹਿ ਤਾ ਵਾ ਵੀ ਸਵੇਰੇ ਤੁਸੀਂ ਬੱਸ ਤੇ ਚੜਾ ਕੇ ਆਉਣਾ ਕੁੜੀ ਨੂੰ, ਤੇ ਮੁੜ ਕੇ ਤੈਨੂੰ ਫੋਨ ਲੈ ਦੇਣਾ ਵਾ।
ਆਹੋ।
ਜਦੋਂ ਤੂੰ ਉੱਥੇ ਬਹਿਣਾ ਵਾ ਤੂੰ ਫੋਨ ਕਰ ਦੇਣਾ ਵੀ ਡੈਡੀ ਮੈਂ ਆਉਣ ਵਾਲੀ, ਅੱਡੇ ਤੇ ਲੈ ਜਾਓ, ਆਪੇ ਜਾ ਕੇ ਲੈ ਆਇਆ ਕਰਨਾ, ਫਿਰ ਤੈਨੂੰ ਸੌਖਾ ਲੱਗਣ ਲੱਗ ਪੈਣਾ ਵਾ। ਚੰਗਾ?
ਹਾਂਜੀ, ਉਹ ਤੁਰ ਕੇ ਜਾਣਾ ਔਖਾ ਵਾ।
ਹਾਂ, ਉਹੀ ਗੱਲ ਵਾ ਨਾ।
ਤੇ ਤੁਹਾਨੂੰ ਇੱਕ ਹੋਰ ਗੱਲ ਦੱਸਣੀ, ਨਵ ਮਿਲੀ ਮੈਨੂੰ ਸਵੇਰੇ।
ਨਾ ਮਿਲੀ ਸੀ?
ਜਦੋਂ ਮੈਂ ਤੁਰ ਕੇ ਜਾਣ ਡਈ ਨਾ ਤੇ ਉਦੋਂ ਮਿਲੀ ਉੱਥੇ ਖੜੀ ਤੇ ਕਹਿੰਦੀ ਮੈਂ ਆਪਣੇ ਡੈਡੀ ਨੂੰ ਉਡੀਕਣ ਡਈ ਆ, ਉਹ ਆਉਂਦੇ ਮੈਨੂੰ ਲੈ ਕੇ ਜਾਣਾ ਕਾਲਜ।
ਅੱਛਾ। ਹਾਂ। ਅੱਛਾ ਅੱਛਾ ਅੱਛਾ।
ਤੇ ਫਿਰ ਬਾਅਦ ਚ ਮੈਨੂੰ ਕਹਿੰਦੇ ਸੂਟ ਸੀਂਦੀ ਮੇਰਾ ਵੀ। ਮੈਂ ਕਿਹਾ ਚੱਲ ਕੋਈ ਨਹੀਂ ਸੀਂ ਦੂੰਗੀ।
ਅੱਛਾ। ਹਾਂ।
ਮੈਂ ਕਿਹਾ ਜੇ ਹਲਕਾ ਜਿਹਾ ਹੀ ਲਿਆ ਕੇ ਦੇਈਂ ਕੋਈ, ਅਜੇ ਮੈਨੂੰ ਕਿਹੜਾ ਆਉਂਦੀ ਹੈ, ਪਹਿਲੇ ਦਿਨ ਤੇ ਚੱਲੀ ਆ।
ਅੱਛਾ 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 ਨਹੀਂ ਤੇਰੀ ਬੜੀ ਚੰਗੀ ਸਹੇਲੀ ਆ ਉਹ ਹੈਂ।
ਨਹੀਂ ਚੰਗੀ ਵੀ ਮੈਨੂੰ ਕਹਿੰਦੀ ਮੇਰੇ ਸਾਡੇ ਨਾਲ ਹੀ ਚੱਲ ਜਾ।
ਹਾਂ। ਅੱਛਾ।
ਮੈਂ ਕਿਹਾ ਪਤਾ ਨਹੀਂ ਹੁਣ ਤੁਸੀਂ ਲੇਟ ਹੋ ਜਾਣਾ, ਮੈਂ ਚੱਲ ਜਾਂਦੀ ਹਾਂ।
ਫਿਰ ਤੁਰ ਕੇ ਚੱਲ ਗਈ ਤੂੰ?
ਮੈਂ ਫਿਰ ਤੁਰ ਕੇ ਚੱਲ ਗਈ।
ਚੱਲ ਕੋਈ ਨਹੀਂ, ਹੁਣ ਸਵੇਰ ਤੋਂ ਤੇਰੇ ਡੈਡੀ ਨੇ ਛੱਡ ਆਇਆ ਕਰਨਾ ਤੈਨੂੰ, ਤੂੰ ਨਾ ਫਿਕਰ ਕਰੀ ਹੁਣ, ਚੰਗਾ?
ਚਲੋ ਠੀਕ ਆ।
ਆਹੋ, ਚੱਲ ਮੈਂ ਲਿਆਵਾਂ ਤੇਰੇ ਲਈ ਰੋਟੀ ਰਾਟੀ।
ਲੈ ਆਓ ਫਿਰ।
ਕਰ ਲੈ ਆਰਾਮ ਤੂੰ ਘੜੀ।
ਠੀਕ ਆ।